Punjab ਦੇ ਵਿੱਚ ਜੇ ਸਹੀ ਮਾਇਨਿਆਂ ਦੇ ਵਿੱਚ ਦੇਖਿਓ ਤੇ ਲੋਕਾਂ ਨੂੰ ਅੱਜ ਬਹੁਤੀ ਦਿਲਚਸਪੀ ਵੋਟਾਂ ਦੇ ਨਾਲ ਨਹੀਂ, ਲੋਕਾਂ ਨੇ ਵੇਖਿਆ ਨਹੀਂ, ਉਹਨਾਂ ਨੇ Punjab ਦੇ ਵਿੱਚ ਬਦਲ ਦਿੱਤਾ ਇੱਕ bhgwantmaan ਨੂੰ, Kejriwal ਨੂੰ ਨਹੀਂ ਦਿੱਤਾ ਲੋਕਾਂ ਨੇ। ਮਾਨ ਸਾਹਿਬ ਨੂੰ ਇਹ ਡਿਊਟੀ ਚਾਹੀਦੀ ਸੀ ਮੂਹਰੇ ਹੋ ਕੇ ਨਿਭਾਉਣੀ, ਉਹਨਾਂ ਨੂੰ ਪੰਥਕ ਏਕਤਾ ਕਰਵਾਉਣੀ ਚਾਹੀਦੀ ਸੀ ਬਜਾਏ ਸੀਟਾਂ ਤੇ। ਕਿਤੇ ਕੰਵਰ ਪ੍ਰਤਾਪ ਸਿੰਘ ਦੇ ਕਹੇ ਦੇ ਉੱਪਰ ਆਮ ਆਦਮੀ ਪਾਰਟੀ ਚੱਲਦੀ ਤੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਮਿਲਦੀਆਂ ਤਾਂ ਅੱਜ ਆਮ ਆਦਮੀ ਪਾਰਟੀ ਦੀ ਪੋਜੀਸ਼ਨ ਹੀ ਹੋਰ ਹੋਣੀ ਸੀ। ਕੰਵਰ ਬਰਾੜ ਅੱਜ ਇਹ ਛੰਦਰਾਂ ਦੇ ਨਾਲ ਉਹਦੀ ਮਦਦ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਮੁੱਖ ਮੰਤਰੀ ਚਿਹਰਾ ਹੋ ਸਕਦਾ। Kejriwal ਕਰਕੇ ਹੀ ਅੱਜ Punjab ਦੇ ਵਿੱਚ ਆਮ ਆਦਮੀ ਪਾਰਟੀ ਦਾ ਡਾਊਨਫਾਲ ਆ। ਅੱਜ ਕਿਸਾਨ ਕਿਉਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੇ ਆ? ਸੈਂਟਰ ਦੇ ਵੱਲ ਸਾਨੂੰ ਵੇਖਣ ਦੀ ਲੋੜ ਨਹੀਂ, ਐਮ ਐਸ ਪੀ Punjab ਸਰਕਾਰ ਹੀ ਦੇ ਸਕਦੀ। ਆਪਾਂ ਤਾਂ ਫੇਰ ਤਾਂ ਬਾਦਲ ਦਲ ਦੇ ਆਪਣੇ ਦੇ ਵਿੱਚ ਕੀ, ਜੇ ਆਪਾਂ ਆਪਣੇ ਬੱਚਿਆਂ ਨੂੰ ਵੀ ਕਢਾਤਾ, ਆਪਾਂ ਸਾਰਾ ਕੁਝ ਕਰਕੇ। ਜਿਹੜਾ ਮੁੱਖ ਮੰਤਰੀ ਹੁੰਦਾ ਵਾ, Punjab ਦਾ ਮਾਲਕ ਹੁੰਦਾ ਵਾ, ਉਹ ਚਾਹਵੇ ਤਾਂ ਕੁਝ ਵੀ ਕਰ ਸਕਦਾ ਵਾ। ਅੱਜ ਆਪਾਂ ਕਹੀ ਜਾਂਦੇ ਜੀ ਕੱਲ੍ਹ ਨੂੰ ਪਾਣੀ Punjab ਦਾ ਮੁੱਕ ਜੂ, ਮੈਂ ਕਹਿੰਦਾ ਵੀ ਨਹੀਂ ਮੁੱਕ ਸਕਦਾ। ਜਿਹੜੇ ਸੋਚਦੇ ਆ ਵੀ ਤੇਰਾਂ ਅਸੀਂ ਲੈ ਜਾਂਗੇ, ਬਿਲਕੁਲ ਸਾਨੂੰ ਲੱਗਦਾ ਵਾ ਤੇਰਾਂ ਦੇ ਵਿੱਚੋਂ ਤਿੰਨ ਵੀ ਮੈਂ ਤਾਂ ਕਹਿੰਦਾ ਮੁਸ਼ਕਲ ਵਾਲੀ ਗੱਲ ਹੈਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਦੀਆਂ ਵੋਟਾਂ ਮੱਦੇਨਜ਼ਰ ਰਾਜਨੀਤਿਕ ਪਾਰਟੀਆਂ ਆਪਣੇ ਆਪਣੇ ਉਮੀਦਵਾਰਾਂ ਨੂੰ ਲੈ ਕੇ ਚੋਣ ਮੈਦਾਨ ਦੇ ਵਿੱਚ ਹੈ। ਉੱਥੇ ਹੀ ਵੱਖ-ਵੱਖ ਆਜ਼ਾਦ ਉਮੀਦਵਾਰ ਵੀ ਆਪਣੀ ਕਿਸਮਤ ਅਜ਼ਮਾ ਰਹੇ ਨੇ। ਕਈ ਪੰਥਕ ਚਿਹਰੇ ਜਿਨ੍ਹਾਂ ਦੇ ਪਰਿਵਾਰ ਦਾ ਸਮੁੱਚੀ ਸਿੱਖ ਕੌਮ ਨੂੰ ਦੇਣ ਆ, ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਵਾਰਸ ਵੀ ਚੋਣ ਮੈਦਾਨ ਵਿੱਚ ਨੇ। ਸੋ ਅੱਜ ਚੋਣਾਂ ਦੇ ਇਸ ਮਸਲੇ ਨੂੰ ਲੈ ਕੇ ਸਾਡੇ ਨਾਲ ਨੇ ਉੱਘੇ ਸਿੱਖ ਚਿੰਤਕ ਕੌਂਸਲ ਮਾਸਟਰ ਦਰਸ਼ਨ ਸਿੰਘ ਜੀ ਰਕਬਾ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਸਟਰ ਜੀ, Punjab ਦੀਆਂ ਜਿਹੜੀਆਂ ਇਹ ਲੋਕ ਸਭਾ ਦੀਆਂ ਚੋਣਾਂ ਇਸ ਟਾਈਮ ਨੇ, ਜਿਹੜੀਆਂ ਇੱਕ ਜੂਨ ਨੂੰ ਚੋਣ ਵੋਟਾਂ ਪੈਣਗੀਆਂ, ਤਾਂ ਉਹਦੇ ਵਿੱਚ ਪੰਥਕ ਚਿਹਰੇ ਜਿਹੜੇ ਉਤਾਰੇ ਗਏ ਨੇ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਨੇ, ਤਾਂ ਹੋਰ ਵੀ ਵੱਖ-ਵੱਖ ਜਿਹੜੇ ਲੋਕ ਸਭਾ ਦੇ ਵਿੱਚ ਚੋਣ ਮੈਦਾਨ ਵਿੱਚ ਨੇ। ਲੱਗਦਾ ਨਹੀਂ ਹੈਗਾ ਕਿ ਜਿਹੜਾ ਚੋਣ ਲੜਨ ਦੇ ਵਿੱਚ ਥੋੜ੍ਹੀ ਜਿਹੀ ਦੇਰੀ ਕੀਤੀ ਇਹਨਾਂ ਨੇ, ਜੇ ਇਹੀ ਕਿਤੇ ਵੱਡਾ ਫੈਸਲਾ ਪਹਿਲਾਂ ਲਿਆ ਹੁੰਦਾ, ਇੱਕ ਮੰਚ ਤੇ ਇਕੱਠੇ ਹੋ ਕੇ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਸੰਘਰਸ਼ ਕਰਦੇ, ਚੋਣ ਲੜਦੇ, ਤਾਂ ਇਹਦਾ ਫਾਇਦਾ ਹੁੰਦਾ।
ਬਿਲਕੁਲ ਗੱਲ ਠੀਕ ਹੈ।
ਸਰਾਭਾ ਸਾਹਿਬ, ਵੀ ਜਿਹੜਾ Election ਦਾ ਮਤਲਬ ਤਾਂ Election ਹੀ ਹੁੰਦਾ ਵਾ।
ਹਾਂਜੀ।
ਜੇ ਪੰਥਕ ਵੋਟਾਂ ਬਾਦਲ ਵਿਰੋਧੀ ਹੁਣ ਕਹੀ ਜਾਂਦੇ ਬਾਦਲ ਨੇ ਐਂ ਕੀਤਾ ਜੀ, ਐਂ ਕੀਤਾ, ਬਾਦਲ ਵਿਰੋਧੀ ਦਲ ਜਿਹੜੇ ਹੈਗੇ ਸਾਰੇ ਉਹ ਇੱਕ ਮੰਚ 'ਤੇ ਇਕੱਠੇ ਨਹੀਂ ਹੈਗੇ।
ਹਾਂਜੀ ਹਾਂਜੀ ਹਾਂਜੀ।
ਦਲ ਖਾਲਸਾ ਦਾ ਆਪਣਾ ਪ੍ਰੋਗਰਾਮ ਆ, ਮਾਨ ਸਾਹਿਬ ਆਪਣੇ ਤੌਰ 'ਤੇ ਹੈਗੇ ਆ, ਸ਼ਹੀਦ ਪਰਿਵਾਰ ਇੱਕ ਪਾਸੇ ਹੈਗੇ ਆ। ਪੰਜਾਬ ਦੇ ਵਿੱਚ ਜੇ ਸਹੀ ਮਾਇਨਿਆਂ ਦੇ ਵਿੱਚ ਦੇਖਿਓ ਤਾਂ ਲੋਕਾਂ ਨੂੰ ਅੱਜ ਬਹੁਤੀ ਦਿਲਚਸਪੀ ਵੋਟਾਂ ਦੇ ਨਾਲ ਨਹੀਂ। ਜਿਹਨੂੰ ਪੁੱਛ ਕੇ ਦੇਖੋ ਉਹ ਹਜੇ ਤੱਕ ਉਹ ਇੰਟਰਸਟ ਨਹੀਂ ਕੋਈ ਜ਼ਾਹਰ ਕਰ ਰਿਹਾ, ਕਿਉਂਕਿ ਪੰਜਾਬੀਆਂ ਨੇ ਪਿਛਲੇ ਸਮੇਂ ਦੇ ਵਿੱਚ ਅਕਾਲੀ ਸਰਕਾਰਾਂ ਵੀ ਵੇਖੀਆਂ, ਕਾਂਗਰਸ ਦੀਆਂ ਸਰਕਾਰਾਂ, ਫੇਰ ਬਹੁਤ ਹੀ ਉਹਨਾਂ ਨੇ ਇਹਦਾ ਬਦਲ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੂੰ ਬਣਾਇਆ ਸੀ।
ਹੂੰ
ਪਰ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਕਿਸਾਨਾਂ ਦੇ ਮਸਲੇ ਹੈਗੇ ਆ, ਬੇਰੁਜ਼ਗਾਰੀ ਦੇ ਮਸਲੇ ਹੈਗੇ ਆ, ਪਾਣੀਆਂ ਦੇ ਮਸਲੇ ਹੈਗੇ ਆ, ਸੈਂਟਰ ਦੇ ਨਾਲ ਲੜਾਈ ਦੇ ਮਸਲੇ ਸੀਗੇ, ਬੰਦੀ ਸਿੰਘਾਂ ਦੀ ਰਿਹਾਈਆਂ ਦਾ ਮਸਲਾ ਸੀਗਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ, ਜੇ ਕਿਤੇ ਕੰਵਰ ਪ੍ਰਤਾਪ ਸਿੰਘ ਦੇ ਕਹੇ ਦੇ ਉੱਪਰ ਆਮ ਆਦਮੀ ਪਾਰਟੀ ਚੱਲਦੀ ਅਤੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਮਿਲਦੀਆਂ ਤਾਂ ਅੱਜ ਆਮ ਆਦਮੀ ਪਾਰਟੀ ਦੀ ਪੋਜੀਸ਼ਨ ਹੀ ਹੋਰ ਹੋਣੀ ਸੀ।
ਹੂੰ ਹੂੰ
ਆਮ ਆਦਮੀ ਪਾਰਟੀ ਜਿਹੜੀ ਨੱਬੇ ਬਾਨਵੇਂ ਸੀਟਾਂ ਕਹਿ ਲੈਣੀਆਂ ਸੌਖੀਆਂ ਵਾ, ਆਮ ਸਧਾਰਨ ਲੋਕ ਜਿਹੜੇ ਹੈਗੇ ਆ, ਲੋਕਾਂ ਨੇ ਵੇਖਿਆ ਨਹੀਂ, ਉਹਨਾਂ ਨੇ ਪੰਜਾਬ ਦੇ ਵਿੱਚ ਬਦਲ ਦਿੱਤਾ ਇੱਕ ਭਗਵੰਤ ਮਾਨ ਨੂੰ, Kejriwal ਨੂੰ ਨਹੀਂ ਦਿੱਤਾ ਲੋਕਾਂ ਨੇ।
ਹੂੰ ਹੂੰ
ਭਗਵੰਤ ਮਾਨ ਹੁਣ ਕਹੀ ਜਾਂਦਾ Kejriwal, Kejriwal ਕਰਕੇ ਹੀ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਡਾਊਨਫਾਲ ਆ, ਕਿਉਂਕਿ ਭਗਵੰਤ ਮਾਨ ਜੇ ਲੋਕਾਂ ਦੇ ਵਿੱਚ ਵਿਚਰਦਾ, ਲੋਕਾਂ ਦੀ ਆਵਾਜ਼ ਸੁਣਦਾ, ਕਿਸਾਨਾਂ ਦੇ ਮਸਲੇ, ਹੁਣ ਉਹ ਕਹਿ ਰਿਹਾ ਜੀ ਮੈਂ ਐਮ ਐਸ ਪੀ ਨਹੀਂ ਦੇ ਸਕਦਾ। ਆਪਾਂ ਐਮ ਐਸ ਪੀ, ਮੁੱਖ ਮੰਤਰੀ ਆ ਤੁਸੀਂ ਪੰਜਾਬ ਦੇ, ਤੁਸੀਂ ਕਿਉਂ ਨਹੀਂ ਐਮ ਐਸ ਪੀ ਦੇ ਸਕਦੇ?
ਇਸੇ ਤਰ੍ਹਾਂ ਹੀ ਐਮ ਐਸ ਪੀ ਦੇ ਉੱਪਰ ਵੀ ਬੀਬਾ ਅਨਮੋਲ ਕਹਿੰਦੇ ਸੀਗੇ ਕਿ ਅਸੀਂ ਸਾਡੀ ਸਰਕਾਰ ਆਉਣ ਦੇ ਉੱਤੇ ਪੰਜ ਮਿੰਟਾਂ ਦੇ ਵਿੱਚ ਅਸੀਂ ਸਾਰੇ ਫਸਲਾਂ ਦੇ ਐਮ ਐਸ ਪੀ ਦੇਵਾਂਗੇ, ਪਰ ਹੁਣ ਕੋਈ ਵੀ ਉਹਨਾਂ ਦੀ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਨਾ ਵਿਧਾਇਕ ਬੋਲਣ ਨੂੰ ਤਿਆਰ ਨਹੀਂ ਹੈਗੇ। ਤਾਂ ਜੇ ਹੁਣ ਆਪਾਂ ਗੱਲ ਕਰੀਏ Kejriwal ਸਾਹਿਬ ਨੇ ਜਿਹੜੇ ਉਹ ਥੋੜ੍ਹਾ ਸਮਾਂ ਜੇਲ੍ਹ ਦੇ ਵਿੱਚ ਰੱਖੇ ਨੇ, ਤਾਂ ਮਹੀਨੇ ਬਾਅਦ ਹੀ ਦੇਖੋ ਉਹਨਾਂ ਦੀਆਂ ਜਿਹੜੀਆਂ ਜੇਲ੍ਹ ਦੇ ਵਿੱਚ ਤਸਵੀਰਾਂ ਨੇ, ਅੱਜ ਜੇਲ੍ਹ ਦੇ ਵਿੱਚ ਖੜਿਆਂ ਦੀਆਂ ਵੋਟਾਂ ਦੇ ਵਿੱਚ ਉਹ ਬੋਰਡ ਲਾਏ ਹੋਏ ਨੇ। ਸਾਡੇ ਤਾਂ ਸਜ਼ਾਵਾਂ ਪੂਰੀਆਂ ਕਰਕੇ ਬੰਦੀ ਸਿੰਘ ਅੰਦਰ ਨੇ, ਉਹਨਾਂ ਨੂੰ ਸਾਈਨ ਕਰਨ ਨੂੰ ਉਹਨਾਂ ਕੋਲ ਸਮਾਂ ਨਹੀਂ ਹੈਗਾ।
ਹਾਂ, ਇਹ ਦੇਖੋ ਜਿਹੜਾ ਨਾ ਜੇ ਚਾਹੁੰਦੇ ਇੱਕ ਸੈਂਟਰ ਦੇ ਵੱਲ ਸਾਨੂੰ ਵੇਖਣ ਦੀ ਲੋੜ ਨਹੀਂ, ਐਮ ਐਸ ਪੀ ਪੰਜਾਬ ਸਰਕਾਰ ਹੀ ਦੇ ਸਕਦੀ ਹੈ। ਇਹ ਕਿਸਾਨਾਂ ਨੂੰ ਕਹਿੰਦੇ ਲੈ ਵੀ ਦੇਖੋ ਤੁਸੀਂ ਝੋਨਾ ਅਤੇ ਕਣਕ ਦੋ ਸਾਲ ਲਈ ਤੁਸੀਂ ਰੁਕੋ, ਲੋੜ ਅਨੁਸਾਰ ਪੈਦਾ ਕਰੋ, ਕਿਉਂਕਿ ਅਸੀਂ ਅੱਸੀ ਪਚਾਸੀ ਪਰਸੈਂਟ ਜਿਹੜਾ ਕੇਂਦਰੀ ਪੂਲ ਆ ਉਹਦੇ ਵਿੱਚ ਅਸੀਂ ਕਣਕ ਅਤੇ ਝੋਨਾ ਦਿੰਦੇ ਹਾਂ। ਅਸੀਂ ਕੇਂਦਰ ਦੀਆਂ ਲੋੜਾਂ, ਭਾਰਤ ਦਾ ਢਿੱਡ ਭਰਦੇ ਹਾਂ। ਪਰ ਜੇ ਭਾਰਤ ਵਾਸੀ ਜਾਂ ਇਹਦੇ ਹੁਕਮਰਾਨ ਜਿਹੜੇ ਅੱਜ ਮੋਦੀ ਸਾਹਿਬ ਦੀ ਸਰਕਾਰ ਆ, ਜੇ ਉਹ ਪੰਜਾਬ ਦੇ ਲੋਕਾਂ ਨੂੰ ਖੁਸ਼ ਹੋ ਕੇ, ਇੱਕ ਸਾਲ ਅਸੀਂ ਸੰਘਰਸ਼ ਲੜਿਆ ਅਤੇ ਉਸ ਵੇਲੇ ਇਹਨਾਂ ਨੇ ਸਾਰੀਆਂ ਗੱਲਾਂ ਮੰਨ ਲਈਆਂ ਸੀ, ਬਾਅਦ ਦੇ ਵਿੱਚ ਫੇਰ ਮੁੱਕਰ ਗਏ। ਅੱਜ ਕਿਸਾਨ ਕਿਉਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ 'ਤੇ ਬੈਠੇ ਆ? ਕਿਉਂਕਿ ਉਹ ਗੱਲਾਂ ਸਾਡੀਆਂ ਪੂਰੀਆਂ ਨਹੀਂ ਕੀਤੀਆਂ ਇਹਨਾਂ ਨੇ।
bhgwantmaan ਵੀ ਉਹਨਾਂ ਦੇ ਸੈਂਟਰ ਵਾਲਿਆਂ ਦੇ ਇਸ਼ਾਰੇ ਤੇ ਹੀ। ਹੁਣ ਦੇਖੋ, ਇਹ ਤਾਂ ਗੋਡ ਨੋਜ਼ ਵੀ ਉਹ ਕਿਉਂ ਇਹ ਗੱਲ ਕਹਿ ਰਿਹਾ ਵੀ ਮੈਂ ਐਮ ਐਸ ਪੀ ਨਹੀਂ ਦੇ ਸਕਦਾ, ਜਦੋਂ ਕਿ ਸਾਡੇ ਕੋਲੇ ਬੜੇ ਵੱਡੇ ਮਹਿਕਮੇ ਮਾਰਕਫੈਡ, ਪਨਸਪ ਆ, ਦੇਖੋ ਨਾ ਖੁਰਾਕ ਆ, ਮੱਕੀ ਆ, ਅਸੀਂ ਮੂੰਗੀ, ਮੱਕੀ ਦੇਖੋ ਹੁਣ ਜੇ ਅਸੀਂ ਕਿਸਾਨ ਤੋਂ ਮੱਕੀ ਜਿਹੜੇ ਦੇਖੋ punjab ਵਿੱਚ ਮੱਕੀ ਬਹੁਤ ਜ਼ਿਆਦਾ ਹੁੰਦੀ ਹੈ, ਮਾਰਕਫੈਡ ਸਾਰੀ ਮੱਕੀ ਖਰੀਦੇ ਤੇ ਮਾਰਕਫੈਡ ਉਹ ਖੁਰਾਕ ਜਿਹੜੀ ਆ ਆ ਮੱਖਣ ਮਲਾਈ ਹੋਰ ਦੂਜੀਆਂ ਕਿੰਨੀਆਂ ਖੁਰਾਕਾਂ ਵਾ, ਕਿਉਂ ਅਸੀਂ punjab ਵਿੱਚ ਵਿਕਣ ਦਈਏ? ਜਿਹੜਾ ਮੁੱਖ ਮੰਤਰੀ ਹੁੰਦਾ ਵਾ, punjab ਦਾ ਮਾਲਕ ਹੁੰਦਾ ਵਾ, ਉਹ ਚਾਹਵੇ ਤਾਂ ਕੁਛ ਵੀ ਕਰ ਸਕਦਾ ਵਾ। ਉਹ ਸਾਰੀਆਂ ਕਹੇ ਵੀ ਮਾਰਕਫੈਡ ਤੋਂ ਬਿਨਾਂ, ਪਨਸਪ ਤੋਂ ਬਿਨਾਂ ਕੋਈ ਖੁਰਾਕ ਜਿਹੜੀ ਹੈਗੀ, ਕੋਈ ਮਹਿਕਮਾ ਜਿਹੜਾ ਹੈਗਾ ਉਹ ਇਹਨਾਂ ਦੀ ਮਨਜ਼ੂਰੀ ਤੋਂ ਬਿਨਾਂ ਚਲਾਨ ਨਹੀਂ ਕੋਈ ਗੱਲ ਕਰ ਸਕਦਾ, ਉਹ ਹੋਊਗੀ। ਮਾਰਕਫੈਡ ਸਾਰੀ ਮੱਕੀ ਪੰਦਰਾਂ ਰੁਪਏ ਉਹ ਤੁਸੀਂ ਖਰੀਦ ਕੇ ਤੁਸੀਂ ਉਹਨਾਂ ਨੂੰ ਖੁਰਾਕ ਵਧੀਆ punjab ਦੇ ਨਾਲੇ ਤਾਂ ਦੁੱਧ ਵਧੀਆ ਹੋਵੇ ਤੇ ਨਾਲੇ ਖੁਰਾਕ ਲੋਕਾਂ ਨੂੰ ਮਿਲੇ ਤੇ ਲੋਕਾਂ ਨੂੰ ਸਸਤਾ ਹੋਵੇ, ਆਮ ਲੋਕਾਂ ਨੂੰ ਵੀ ਸਸਤਾ ਹੋਵੇ। ਐਮ ਐਸ ਪੀ ਮੂੰਗੀ ਤੇ ਅਸੀਂ ਦੇ ਸਕਦੇ ਹਾਂ। ਸਰਕਾਰ ਇਹ ਕਹੇ ਵੀ ਜਿਵੇਂ ਅਸੀਂ ਕਹਿੰਦੇ ਹਾਂ ਤੁਸੀਂ ਜ਼ਿਮੀਂਦਾਰ ਲੋਕ ਸਾਡੇ ਅਨੁਸਾਰ ਚੱਲੋ। punjab ਦੇ ਵਿੱਚ ਸਾਰੇ ਪੰਜ ਪੰਜ ਸੱਤ ਸੱਤ ਪਿੰਡਾਂ ਨੂੰ ਕੋਲਡ ਸਟੋਰ ਆ, ਦੇਖੋ ਨਾ ਵਪਾਰੀ ਲੋਕ ਕੀ ਕਰਦੇ ਆ, ਆਲੂ ਸਾਡਾ ਪੰਜ ਛੇ ਰੁਪਈਏ ਇਹਨਾਂ ਨੇ ਖਰੀਦਿਆ ਹੈਗਾ, ਨਾ ਤਾਂ ਕਿਸਾਨ ਨੂੰ ਵਿਚਾਰੇ ਨੂੰ ਬਚਿਆ। ਹੁਣ ਉਹੀ ਵੀਹ ਰੁਪਏ ਉਹ ਤੁਸੀਂ ਜਿਹੜਾ ਹੈਗਾ ਅਠਾਰਾਂ ਵੀਹ ਰੁਪਏ ਮਿਲ ਰਿਹਾ ਹੈਗਾ। ਜੇ ਕੋਲਡ ਸਟੋਰ punjab ਦੇ ਵਿੱਚ punjab ਸਰਕਾਰ ਪੰਜ ਸੱਤ ਪਿੰਡਾਂ ਨੂੰ ਰਲਾ ਕੇ ਵੀ ਉਹਨਾਂ ਜ਼ਿਮੀਂਦਾਰਾਂ ਨੂੰ ਕਹੇ ਵੀ ਆਪਾਂ ਕਣਕ ਦੇ ਪਲਾਂਟ ਲਾਉਣੇ ਹੈਗੇ ਆ ਤੇ ਆਪਾਂ ਜਿਹੜੇ ਹੈਗੇ ਆ ਧਾਨ ਦੇ ਜਿਹੜੇ ਹੈਗੇ ਆ ਚਾਵਲ ਉਹਦੇ ਪਲਾਂਟ ਲਾਉਣੇ ਆ, ਅਸੀਂ ਵਧੀਆ ਤੋਂ ਵਧੀਆ ਬਾਸਮਤੀ ਜਿਹੜੀ ਹੈਗੀ ਆ, ਦੇਖੋ ਅਸੀਂ ਪੈਂਤੀ ਰੁਪਏ ਅਸੀਂ ਮੰਡੀ ਦੇ ਵਿੱਚ ਵੇਚਦੇ ਹਾਂ, ਜਦੋਂ ਲੈਣ ਜਾਓ ਤਾਂ ਡੇਢ ਸੌ ਰੁਪਏ ਸਾਨੂੰ ਲਿਫਾਫੇ ਦੇ ਵਿੱਚ ਬੰਦ, ਉੱਤੇ ਖਰਚਾ ਕਿੰਨਾ ਕੁ ਆਉਂਦਾ। ਸੋ ਇਸ ਕਰਕੇ ਸਰਕਾਰ ਬੜੀ ਵੱਡੀ ਸ਼ਕਤੀ ਹੁੰਦੀ ਆ। ਅਸੀਂ punjab ਦੇ ਪਾਣੀ ਦਾ ਮਸਲਾ ਹੱਲ ਕਰ ਸਕਦੇ ਹਾਂ। ਜਿਵੇਂ ਪਹਿਲਾਂ ਇਹਨਾਂ ਨੇ ਕਿਹਾ ਸੀ ਨਹਿਰੀ ਪਾਣੀ, ਤੁਸੀਂ ਅੱਜ ਆਪਾਂ ਕਹੀ ਜਾਂਦੇ ਜੀ ਕੱਲ੍ਹ ਨੂੰ ਪਾਣੀ punjab ਦਾ ਮੁੱਕ ਜੂ, ਮੈਂ ਕਹਿੰਦਾ ਵੀ ਨਹੀਂ ਮੁੱਕ ਸਕਦਾ। ਜੇ ਅਸੀਂ ਲੱਖਾਂ ਏਕੜ ਸਾਡੀ ਧਰਤੀ ਦੇ ਉੱਪਰ ਦੋ ਦਰਿਆ ਤੇ ਕਿੰਨੀਆਂ ਨਹਿਰਾਂ ਜਾਂਦੀਆਂ, ਜੇ ਉਹ ਪਾਣੀ ਜਿਹੜਾ ਹੈਗਾ ਜ਼ਿਮੀਂਦਾਰਾਂ ਨੂੰ ਤੁਸੀਂ ਕਹਿਣਾ ਵਾ, ਬਹੁਤ ਸਾਰੇ ਤਾਂ ਪਿੰਡਾਂ ਦੇ ਵਿੱਚ ਨਾਲੇ ਪੁਰਾਣੇ ਉਹਨਾਂ ਨੂੰ ਰਿਪੇਅਰ ਕਰਵਾ ਕੇ ਦੂਜੇ ਥਾਂ ਜ਼ਿਮੀਂਦਾਰਾਂ ਨੂੰ ਕਹੋ ਭਾਈ ਜਿੱਥੇ ਜਿੱਥੇ ਤੁਹਾਡੇ ਨਹਿਰ ਜਾਂਦੀ ਆ, ਆਹ ਤੁਹਾਡੇ ਕੋਲ ਨਹਿਰੀ ਮਹਿਕਮਾ ਹੈਗਾ, ਇਹਨਾਂ ਦੀ ਆਗਿਆ ਦੇ ਨਾਲ ਤੁਸੀਂ ਆਪਣੇ ਖੇਤਾਂ ਨੂੰ ਨਹਿਰੀ ਪਾਣੀ ਲਾਉਣਾ। ਇੱਕ ਸਾਲ ਦੇ ਵਿੱਚ bhgwantmaan ਹੁਣ ਵੀ ਚਾਹਵੇ, ਇਸ ਵਕਤ ਬੇਸ਼ੱਕ bhgwantmaan ਨੂੰ ਜੋ ਫੀਲਡ ਦੇ ਵਿੱਚ ਆਵਾਜ਼ ਆ ਰਹੀ ਆ ਕਿ ਬਹੁਤ ਵਿਰੋਧ ਹੋ ਰਿਹਾ, ਜੇ ਚਾਹਵੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਦੇਵੇ, ਐਨ ਐਸ ਏ ਜਿਹੜੀ ਹੈਗੀ ਆ ਅੰਮ੍ਰਿਤਪਾਲ ਤੇ ਖਤਮ ਕਰ ਦੇਵੇ ਤੇ ਨਹਿਰੀ ਪਾਣੀ ਦਾ ਐਲਾਨ ਕਰ ਦੇਵੇ, ਤੇ ਅੱਜ ਵੀ ਲੋਕ ਜਿਹੜੇ ਹੈਗੇ ਜ਼ਿਮੀਂਦਾਰਾਂ ਨੂੰ ਕਹੇ ਵੀ ਆ ਜਾਓ ਤੁਸੀਂ, ਮੈਂ ਤੁਹਾਡੀ ਗੱਲ ਮੰਨੂਗਾ। ਅੱਜ ਵੀ ਹਾਲਾਤ ਬਦਲ ਸਕਦੇ ਆ, ਮਾਨ ਦੇ ਹੱਕ 'ਚ ਹੋ ਸਕਦੇ।
ਮਾਸਟਰ ਜੀ, ਮੁੱਖ ਮੰਤਰੀ ਸਾਹਿਬ ਜਦੋਂ ਰੋਡ ਸ਼ੋਅ ਕਰਦੇ ਨੇ ਤਾਂ ਉਹ ਜਿਹੜਾ ਕੋਈ ਇਨਕਲਾਬੀ ਸੋਚ ਰੱਖਣ ਵਾਲਾ ਜਾਂ ਜੁਝਾਰੂ ਸੋਚ ਰੱਖਣ ਵਾਲਾ ਪੱਤਰਕਾਰ ਆ, ਉਹਨੂੰ ਸਮਾਗਮ ਤੋਂ ਦੂਰ ਰੱਖਣ ਲਈ ਪ੍ਰਸ਼ਾਸਨ ਨੂੰ ਦਬਾਅ ਪਾਇਆ ਜਾਂਦਾ। ਪ੍ਰਸ਼ਾਸਨ ਵਾਲੇ ਉਹ ਜਿਹੜਾ ਪ੍ਰੈਸ ਵਾਲਾ ਉਹਨੂੰ ਉੱਥੇ ਜਾਣ ਨਹੀਂ ਦਿੰਦੇ, ਜਾਂ ਕੋਈ ਹੱਕ ਮੰਗਦੇ ਜਿਹੜੇ ਕਿਸਾਨ ਮਜ਼ਦੂਰ ਨੇ ਉਹਨਾਂ ਨੂੰ ਉੱਥੇ ਨਹੀਂ ਜਾਣ ਦਿੱਤਾ ਜਾ ਰਿਹਾ। ਜ਼ਰੂਰ ਇਹ ਵੀ ਨਹੀਂ ਹੈਗਾ ਕਿ ਹਰੇਕ ਬੰਦਾ ਉਹਦਾ ਵਿਰੋਧ ਹੀ ਕਰਦਾ, ਕਈ ਬੰਦੇ ਆਪਣੀ ਗੱਲ ਵੀ ਪਹੁੰਚਾਉਣਾ ਚਾਹੁੰਦੇ ਨੇ। ਫਿਰ ਮੁੱਖ ਮੰਤਰੀ ਕੋਲੇ ਆਪਣੀ ਗੱਲ ਕਿਵੇਂ ਪਹੁੰਚੂਗੀ, ਤਾਂ ਕਿਵੇਂ ਉਹ ਗੱਲਾਂ ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ? ਪ੍ਰਸ਼ਾਸਨ ਕਾਹਤੇ ਵਿੱਚ ਅੜਿੱਕਾ ਬਣਦਾ?
ਇਹ ਗੱਲ ਬਿਲਕੁਲ ਤੁਹਾਡੀ ਠੀਕ ਆ ਸਰਾਭਾ ਸਾਹਿਬ। ਜੇ ਦੇਖੋ ਸਰਕਾਰ ਦੀ ਇਸੇ ਕਰਕੇ ਬਦਨਾਮੀ ਹੋ ਰਹੀ ਹੈ ਕਿਉਂਕਿ ਪ੍ਰੈਸ ਨੂੰ ਦੂਰ ਰੱਖਿਆ ਜਾਂਦਾ। ਜੇ ਪ੍ਰੈਸ ਨੂੰ ਸਮਝਦੇ ਤੁਸੀਂ ਖੁੱਲ੍ਹੇ ਆ, ਉਹਨਾਂ ਨੂੰ ਦਿਓ ਸੱਦਾ ਵੀ ਆਓ ਵੀ ਮੈਂ ਤੁਹਾਡੇ ਨਾਲ ਗੱਲ ਕਰਦਾ, ਲੋਕਾਂ ਦੀ ਵੀ ਗੱਲ ਸੁਣੋ।
ਹਾਂ, ਤੁਸੀਂ
ਪ੍ਰੈਸ ਵਾਲੇ ਜਿਹੜੇ ਹੈ ਤੁਹਾਡੇ ਸ਼ੁਭ ਚਿੰਤਕ ਵਾ, ਤੁਹਾਡੀ ਗੱਲ ਨੂੰ ਉਹਨਾਂ ਨੇ ਦੇਖੋ ਅੱਗੇ ਨਾ ਪਬਲਿਕ ਰਿਲੇਸ਼ਨ ਇੱਕ ਐਸਾ ਡਿਪਾਰਟਮੈਂਟ ਜਿਹੜਾ ਕਿ ਖਤਮ ਹੀ ਕਰਤਾ ਇਹਨਾਂ ਨੇ। ਜਦੋਂ ਮੁੱਖ ਮੰਤਰੀ ਕਿਤੇ ਜਾਂਦਾ ਸੀ ਜਾਂ ਮੰਤਰੀ ਜਿਹੜੇ ਜਾਂਦੇ ਸੀ, ਅੱਜ ਟੀਵੀ ਦੇ ਉੱਪਰ ਦੂਰਦਰਸ਼ਨ ਤੇ ਖਬਰਾਂ ਦੇਖੋ, ਉਹਨਾਂ ਦੀਆਂ ਪਹਿਲਾਂ ਖਬਰਾਂ ਮੰਤਰੀਆਂ ਦੀਆਂ ਆਉਂਦੀਆਂ ਸੀ। ਅੱਜ ਕੋਈ ਆਉਂਦੀ ਕਿਸੇ ਮੰਤਰੀ ਦੀ? ਕੋਈ ਖਬਰ ਨਹੀਂ ਆ ਰਹੀ। ਇਹਦਾ ਮਤਲਬ ਪ੍ਰਬੰਧ ਦੇ ਵਿੱਚ ਕਿਉਂਕਿ ਅਫਸਰਸ਼ਾਹੀ ਜਿਹੜੀ ਹੈਗੀ ਆ, ਉਹਨਾਂ ਨੇ ਇਹਨਾਂ ਨੂੰ ਪਤਾ ਨਹੀਂ ਲੱਗਣ ਦਿੰਦੇ ਵੀ ਕੀ ਕਰੀ ਜਾ ਰਹੇ। ਪਬਲਿਕ ਰਿਲੇਸ਼ਨ ਦਾ ਮਹਿਕਮਾ ਐਸਾ ਸੀਗਾ, ਉਹ ਸਾਰਾ ਕੁਝ ਕਰ ਸਕ। ਤੁਸੀਂ ਪ੍ਰੈਸ ਨੂੰ ਸਮਝ ਤੇ ਕਹੋ ਵੀ ਆਓ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰਦਾ, ਫਿਰ ਮੈਂ ਲੋਕਾਂ ਨਾਲ ਗੱਲ ਕਰੂੰ।
ਵੱਡੀ ਗੱਲ ਹੈ।
ਲੋਕਾਂ ਦੇ ਨਾਲ ਗੱਲ ਕਰਕੇ ਪ੍ਰੈਸ ਦੇ ਨਾਲ ਗੱਲ ਕਰੋ ਵੀ ਮੈਂ ਕਿਤੇ ਗਲਤ ਤਾਂ ਨਹੀਂ, ਤੁਸੀਂ ਮੈਨੂੰ ਦੱਸੋ। ਪ੍ਰੈਸ ਵਾਲੇ ਤਾਂ ਤੁਹਾਨੂੰ ਸਹੀ ਰਾਹ ਪਾਉਣਗੇ। ਤੁਸੀਂ ਪ੍ਰੈਸ ਵਾਲਿਆਂ ਨੂੰ ਕਹਿੰਦੇ ਹੋ ਇਹਨਾਂ ਨੂੰ ਦੂਰ ਰੱਖੋ, ਦੂਰ ਰੱਖੋ, ਦੂਰ ਰੱਖੋ, ਪ੍ਰਸ਼ਾਸਨ ਦੂਰ ਰੱਖਦਾ, ਇਹਦੇ ਨਾਲ ਤੁਹਾਡੀ ਬਦਨਾਮੀ ਹੁੰਦੀ ਹੈ।
ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ ਲੈ ਕੇ ਮੋਰਚਾ ਚੱਲ ਰਿਹਾ ਵਾ, ਕੌਮੀ ਇਨਸਾਫ ਮੋਰਚਾ, ਡੇਢ ਸਾਲ ਹੋਣ ਵਾਲਾ ਉਹਨੂੰ, ਤਾਂ ਉਹ ਮੰਗਾਂ ਵੱਲ ਵੀ ਕੋਈ ਧਿਆਨ ਨਹੀਂ ਹੈਗਾ। ਉੱਥੋਂ ਜਿਹੜਾ ਇਕੱਤੀ ਬੰਦੀ ਸਿੰਘਾਂ ਦਾ ਜੱਥਾ ਜਾਂਦਾ ਵਾ ਮੁੱਖ ਮੰਤਰੀ ਦੇ ਘਰ ਵੱਲ, ਉਹਨਾਂ ਨੂੰ ਮੁੱਖ ਮੰਤਰੀ ਮਿਲਣ ਦਾ ਸਮਾਂ ਤੱਕ ਨਹੀਂ ਦੇ ਰਹੇ। ਚੋਣਾਂ ਵਿੱਚ ਰੋਡ ਸ਼ੋਅ ਕਰਦੇ ਨੇ। ਲੱਗਦਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਜਾਣਗੇ?
ਦੇਖੋ, ਹਾਂ, ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ। ਜੇ ਮੁੱਖ ਮੰਤਰੀ ਦੇਖੋ ਉੱਥੋਂ ਜਥਾ ਜਾਂਦਾ, ਕਦੋਂ ਦੇ ਉਹ ਸੱਤ ਜਨਵਰੀ ਦੇ ਬੈਠੇ ਆ ਉੱਥੇ। ਗੱਲ ਕੀ ਹੈ? ਗੱਲ ਜਦੋਂ ਕਿ ਹੁਣ ਹਵਾਰਾ ਸਾਹਿਬ ਤੇ ਵੀ ਕੋਈ ਕੇਸ ਨਹੀਂ ਹੈਗਾ, ਰਾਜੂਆਣਾ ਤੇ ਵੀ ਕੋਈ ਕੇਸ ਨਹੀਂ, ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਸਾਰਾ ਪ੍ਰਧਾਨ ਮੰਤਰੀ ਨੇ ਕਹਿਤਾ। ਹੁਣ ਇਹ ਤੋਂ ਵੱਡੀ ਕੀ ਗੱਲ ਹੁੰਦੀ ਹੈ? ਮਰੇ ਮੁੱਕਰੇ ਦਾ ਤਾਂ ਕੋਈ ਇਲਾਜ ਨਹੀਂ। ਉਹਨਾਂ ਨੇ ਕਹਿਤਾ ਜੀ ਇਹਨਾਂ ਨੂੰ ਛੱਡੋ, ਤੇ ਤੇਰੇ ਲਈ ਤਾਂ ਇੱਕ ਬੜਾ ਵਧੀਆ ਸੁਨਹਿਰੀ ਮੌਕਾ, ਤੂੰ ਉਸੇ ਹੀ ਆੜ ਦੇ ਵਿੱਚ ਉਹ ਲੈਟਰ ਦਾ ਹਵਾਲਾ ਦੇ ਕੇ ਵੀ ਮੈਂ ਬੰਦੀ ਸਿੰਘ ਰਿਹਾ ਕਰਦਾ, ਇਹਨਾਂ ਦੇ ਨਾਲ ਗੱਲ ਕਰਕੇ, ਕੌਮੀ ਇਨਸਾਫ ਮੋਰਚੇ ਦੇ ਨਾਲ ਗੱਲ ਕਰਕੇ ਕਿਉਂ ਆਪਾਂ ਬਦਨਾਮੀ ਕਰਵਾਈਏ ਸਰਕਾਰ ਦੀ? ਉੱਥੇ ਜਿਹੜੇ ਬੈਠੇ ਹੈਗੇ ਆ ਉਹਨਾਂ ਨੂੰ ਕਹੋ ਵੀ ਭਾਈ ਆਓ ਮੇਰੇ ਕੋਲੇ, ਤੁਸੀਂ ਚਲੋ ਘਰਾਂ ਨੂੰ, ਮੈਂ ਤੁਹਾਡੇ ਬੰਦੀ ਸਿੰਘ ਅਸੀਂ ਰਿਹਾ ਕਰਦੇ ਹਾਂ।
ਆ ਸਾਲ ਹੋ ਗਿਆ ਜੱਥੇ ਲੈ ਕੇ ਜਾਂਦੇ ਨੇ, ਉਹ ਤਾਂ ਮੁੱਖ ਮੰਤਰੀ ਸਾਹਿਬ ਨੇ ਮਿਲਣ ਦਾ ਸਮਾਂ ਵੀ ਨਹੀਂ ਦੇ ਰਹੇ।
ਆ ਦੇਖੋ, ਬਹੁਤ ਦੁੱਖ ਵਾਲੀ ਗੱਲ ਹੈ। ਹੁਣ ਕੰਵਰ ਪ੍ਰਤਾਪ ਕੰਵਰ ਪ੍ਰਤਾਪ ਦੇ ਸਹਾਰੇ ਦੇ ਨਾਲ ਹੀ ਇਹ ਆਮ ਆਦਮੀ ਪਾਰਟੀ ਜਿੱਤੀ ਸੀ। ਮੈਂ ਦਾਅਵੇ ਨਾਲ ਕਹਿਣਾ ਇਹ ਗੱਲ, ਜੇ ਕੰਵਰ ਪ੍ਰਤਾਪ ਆਪਣੇ ਮਤਲਬ ਆਮ ਆਦਮੀ ਪਾਰਟੀ ਦੇ ਵਿੱਚ ਨਾ ਆਉਂਦਾ ਤਾਂ ਇੰਨੀਆਂ ਸੀਟਾਂ ਪੰਜਾਬ ਦੇ ਵਿੱਚ ਐਤਕੀ ਤੁਸੀਂ ਵੇਖ ਲਿਓ ਆ loksabha ਦੇ। ਜੇ ਇਹਨਾਂ ਨੇ ਬਿਲਕੁਲ ਆਹ ਕਿਸਾਨਾਂ ਦਾ ਮਸਲਾ ਕੋਈ ਹੱਲ ਨਾ ਕੀਤਾ, ਬੰਦੀ ਸਿੰਘਾਂ ਦੀ ਰਿਹਾਈ ਦਾ ਕੋਈ ਮਸਲਾ ਹੱਲ ਨਾ ਕੀਤਾ, ਐਨ ਐਸ ਏ ਹਟਾਈ ਨਾ, ਅੰਮ੍ਰਿਤਪਾਲ ਦੇ ਘਰਦਿਆਂ ਨੂੰ ਜਾਂ ਹੋਰਾਂ ਨੂੰ ਤੰਗ ਕੀਤਾ, ਤੇ ਇਹਦੇ ਨਾਲ ਜੀ ਤੁਸੀਂ ਦੇਖ ਲਿਓ ਹਾਲਾਤ ਜਿਹੜੇ ਹੈਗੇ ਆ, ਉਹ ਜਿਹੜੇ ਸੋਚਦੇ ਆ ਵੀ ਤੇਰਾਂ ਅਸੀਂ ਲੈ ਜਾਂਗੇ, ਬਿਲਕੁਲ ਸਾਨੂੰ ਲੱਗਦਾ ਵਾ ਤੇਰਾਂ ਦੇ ਵਿੱਚੋਂ ਤਿੰਨ ਵੀ ਮੈਂ ਤਾਂ ਕਹਿੰਦਾ ਮੁਸ਼ਕਲ ਵਾਲੀ ਗੱਲ ਹੈਗੀ ਹੈ।
ਹਾਲਾਤ ਜਿਹੜੇ ਆ ਨਾ, ਆਪਣੇ ਤੁਹਾਡੇ ਪਾਰਟੀ ਦੇ ਜਿਹੜੇ ਸੀਨੀਅਰ ਮੈਂਬਰ ਆ, ਕੰਵਰ ਪ੍ਰਤਾਪ, ਜੇ ਕਿਤੇ ਉਹਨੂੰ ਗ੍ਰਹਿ ਦਾ ਦਿੱਤਾ ਹੁੰਦਾ, ਉਹਨੇ ਸਾਰੇ ਉਹਨੇ ਪੰਜਾਬ ਦਾ ਹੁਣ ਨੂੰ ਮਸਲੇ ਹੱਲ ਕਰ ਦੇਣੇ ਸੀ ਬੇਅਦਬੀਆਂ ਦੇ। ਹਾਂ, ਇਹਨਾਂ ਨੂੰ ਲੋੜ ਹੀ ਨਹੀਂ ਸੀ ਪੈਣੀ ਆਮ ਆਦਮੀ ਦੀ ਪਾਰਟੀ ਦੀ, ਬੱਲੇ ਬੱਲੇ ਫਿਰ ਸਰਕਾਰ ਸਤਾਈ ਦੇ ਵਿੱਚ ਫੇਰ ਇਹਨਾਂ ਦੀ ਬਣ ਜਾਣੀ ਸੀ। ਸੋ ਇਸ ਕਰਕੇ ਇਹਨਾਂ ਨੂੰ ਅਜੇ ਵੀ ਸਮਝਣਾ ਚਾਹੀਦਾ ਵਾ, ਇਹਨਾਂ ਨੂੰ ਮੁੜਨਾ ਚਾਹੀਦਾ ਵਾ। ਜਿੱਥੋਂ ਤੱਕ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਪੰਥਕ ਪਾਰਟੀਆਂ ਬਾਰੇ ਵੀ ਸਾਨੂੰ ਥੋੜ੍ਹਾ ਜਿਹਾ ਇਤਰਾਜ਼ ਵਾ, ਕਿਉਂਕਿ ਪੰਥਕ ਮੋਰਚਾ ਸਰਾਭਾ ਹਰ ਸਾਲ ਹਰ ਮਹੀਨੇ ਜਿਹੜਾ ਹੈਗਾ ਕੌਮੀ ਇਨਸਾਫ ਮੋਰਚੇ ਵਿੱਚ ਜਾਂਦਾ, ਉੱਥੇ ਵੀ ਅਸੀਂ ਆਵਾਜ਼ ਕਰਦੇ ਹਾਂ ਵੀ ਪੰਥਕ ਧਿਰਾਂ ਇਕੱਠੀਆਂ ਹੋਣ। ਜਿਵੇਂ ਹੁਣ ਦੇਖੋ ਭਾਈ ਛੰਦਰਾਂ ਦਾ ਪਰਿਵਾਰ ਹੈ, ਅਸੀਂ ਇਹਨਾਂ ਨੂੰ ਕਿਹਾ ਸੀ ਵੀ ਮਾਨ ਸਾਹਿਬ ਨੂੰ ਇਹ ਡਿਊਟੀ ਚਾਹੀਦੀ ਸੀ ਮੂਹਰੇ ਹੋ ਕੇ ਨਿਭਾਉਣੀ, ਉਹਨਾਂ ਨੂੰ ਪੰਥਕ ਏਕਤਾ ਕਰਵਾਉਣੀ ਚਾਹੀਦੀ ਸੀ ਬਜਾਏ ਸੀਟਾਂ ਤੇ। ਆਪਾਂ ਤਾਂ ਫੇਰ ਤਾਂ ਬਾਦਲ ਦਲ ਦੇ ਆਪਣੇ ਦੇ ਵਿੱਚ ਕੀ, ਜੇ ਆਪਾਂ ਆਪਣੇ ਬੱਚਿਆਂ ਨੂੰ ਵੀ ਕਢਾਤਾ, ਆਪਾਂ ਸਾਰਾ ਕੁਝ ਕਰਕੇ ਦੂਸਰਿਆਂ ਨੂੰ, ਧਰਮੀ ਫੌਜੀਆਂ ਨੂੰ ਅਸੀਂ ਇਗਨੋਰ ਮਾਰਤਾ, ਸ਼ਹੀਦ ਪਰਿਵਾਰਾਂ ਨੂੰ। ਜੇ ਸ਼ਹੀਦ ਪਰਿਵਾਰ ਜਿਵੇਂ ਹੁਣ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖੜੇ ਆ, ਜਿੱਤਣਗੇ।
ਹੂੰ
ਇੱਥੋਂ ਦੇਖੋ ਮਤਲਬ ਧਰਮਕੋਟ ਤੋਂ ਉੱਪਰ ਸਰਦਾਰ ਬੇਅੰਤ ਸਿੰਘ ਦੇ ਬੱਚਾ ਉਹ ਖੜਾ ਹੈਗਾ ਸਰਬਜੀਤ ਬਲੋ ਜਿਹੜਾ ਹੈਗਾ, ਉਹ ਜਿੱਤੇਗਾ। ਮਾਨ ਸਾਹਿਬ ਕਿਉਂਕਿ ਕੋਸ਼ਿਸ਼ ਕਰ, ਬੇਸ਼ੱਕ ਮਾਨ ਸਾਹਿਬ ਪੁੱਛਦੇ ਨਹੀਂ ਕਿਸੇ ਨੂੰ, ਪਰ ਲੋਕਾਂ ਦਾ ਰੁਝਾਨ ਆ ਵੀ ਮਾਨ ਸਾਹਿਬ ਜਿੱਤਣਗੇ। ਇੱਥੇ ਦੇਖੋ ਛੰਦਰਾ ਪਰਿਵਾਰ ਹੈ, ਸ਼ਹੀਦ ਪਰਿਵਾਰ ਆ, ਉਹ ਅਜੇ ਤੱਕ ਵੀ ਇਹ ਫੈਸਲਾ ਕਰ ਸਕਦੇ ਆ।
ਲੁਧਿਆਣੇ ਤੋਂ ਜਿਵੇਂ ਹੁਣ ਦੋ ਉਮੀਦਵਾਰ ਖੜੇ ਨੇ, ਇੱਕ ਪਾਸੇ ਕਮਲ ਬਰਾੜ ਆ, ਉਹ ਉਹ ਵੀ ਕਹਿੰਦੇ ਅਸੀਂ ਪੰਥਕ ਆ, ਤਾਂ ਦੂਜੇ ਪਾਸੇ ਸ਼ਹੀਦ ਰਸਪਾਲ ਸਿੰਘ ਸੰਧੜਾ ਦਾ ਪਰਿਵਾਰ ਆ, ਜਿਨ੍ਹਾਂ ਦੀ ਪਰਿਵਾਰ ਦੀ ਬਹੁਤ ਵੱਡੀ ਕੌਮ ਨੂੰ ਦੇਣ ਆ। ਤਾਂ ਹੁਣ ਸਮੁੱਚੀ ਸਿੱਖ ਕੌਮ ਕੀ ਫੈਸਲਾ ਕਰੂਗੀ, ਕਿਹਨੂੰ ਵੋਟ ਪਾਊਗੀ?
ਹਾਂ ਦੇਖੋ, ਪੰਥਕ ਮੋਰਚਾ ਸਰਾਭਾ ਨਾ ਕਮਲਜੀਤ ਬਰਾੜ ਨੂੰ ਵੀ ਬੜਾ ਪਿਆਰ ਕਰਦਾ ਸੀ, ਪਰ ਜਿੱਥੇ ਹੁਣ ਸ਼ਹੀਦ ਪਰਿਵਾਰ ਹੈ ਉੱਥੇ ਫਿਰ ਅਸੀਂ ਜਿਹੜੇ ਹੈਗੇ ਨਾ ਸਿੱਖ ਪੰਥ ਜਿਹੜਾ ਹੈਗਾ ਸ਼ਹੀਦ ਪਰਿਵਾਰ ਨੂੰ ਛੱਡ ਕੇ ਕਮਲ ਬਰਾੜ ਦੀ ਨਹੀਂ ਮਦਦ ਕਰ ਸਕਦਾ। ਇਹ ਬਰਾੜ ਨੂੰ ਵੀ ਸਮਝ ਲੈਣਾ ਚਾਹੀਦਾ, ਲੱਕ ਉਹ ਚਾਹੇ ਕੁਛ ਵੀ ਆ, ਬੜਾ ਵਧੀਆ ਬੁਲਾਰਾ ਵਾ, ਸਾਰਾ ਉਹਦਾ ਸਟੈਂਡ ਵੀ ਬਹੁਤ ਵਧੀਆ ਵਾ, ਹਰ ਇੱਕ ਗੱਲ ਉਹ ਪੰਜਾਬ ਦੇ ਪੱਖੀ ਕਰਦਾ ਵਾ, ਪਰ ਸ਼ਹੀਦ ਪਰਿਵਾਰ ਨੂੰ ਛੱਡ ਕੇ ਕਮਲ ਬਰਾੜ ਨੂੰ ਲੋਕ ਤਰਜੀਹ ਨਹੀਂ ਦੇ ਸਕਦੇ ਹੈਗੇ। ਸੋ ਇੱਥੇ ਲੁਧਿਆਣੇ ਦੇ ਵਿੱਚ ਜਿਹੜੀ ਸਿੱਖ ਪੰਥ ਦੀ ਵੋਟ ਹੈ ਉਹ ਤਾਂ ਵੀ ਛੰਦੜਾ ਪਰਿਵਾਰ ਨੂੰ ਜਾਊਗੀ।
ਇੱਕ ਜਿਵੇਂ ਕਮਲ ਬਰਾੜ ਜੀ ਹੁਣ ਵੀ ਫੈਸਲਾ ਕਰ ਲੈਂਦੇ ਨੇ, ਇਹ ਆਪਣੇ ਭਾਈ ਜਿਹੜੇ ਅੰਮ੍ਰਿਤਪਾਲ ਨੇ ਲੁਧਿਆਣੇ ਤੋਂ ਸੰਧੜਾ, ਜੇ ਇਹਨਾਂ ਨੂੰ ਸਪੋਰਟ ਕਰ ਜਾਂਦੇ ਨੇ ਤਾਂ ਫਿਰ ਸਮੁੱਚੀ ਸਿੱਖ ਕੌਮ ਦੀਆਂ ਅੱਖਾਂ ਦੇ ਵਿੱਚ ਫਿਰ ਤੂੰ ਤਾਰੇ ਵਾਂਗ ਚਮਕਣਗੇ।
ਬਿਲਕੁਲ ਬਿਲਕੁਲ, ਕੰਵਰ ਬਰਾੜ ਅੱਜ ਵੀ ਜੇ ਛੰਦੜਾ ਪਰਿਵਾਰ ਦੇ ਨਾਲ ਮਿਲ ਕੇ ਕੱਲ੍ਹ ਨੂੰ ਇਹਨੂੰ, ਕਿਉਂਕਿ ਇਹਦੇ 'ਚ ਮਤਲਬ ਅਗਾਂਹ ਵਧੂ ਸੋਚ ਹੈ, ਪੰਜਾਬ ਬਾਰੇ ਇਹ ਬੜਾ ਵਧੀਆ ਸੋਚਦਾ ਵਾ, ਪਾਣੀਆਂ ਬਾਰੇ ਸੋਚਦਾ, ਬੰਦੀ ਸਿੰਘਾਂ ਬਾਰੇ ਸੋਚਦਾ, ਪੰਜਾਬ ਦੇ ਜਿਹੜੇ ਹੈਗੇ ਆ ਜ਼ਿਮੀਂਦਾਰ ਕਿਸਾਨ ਜਿਹੜੇ ਹੈਗੇ ਉਹਨਾਂ ਬਾਰੇ ਸੋਚਦਾ, ਵਪਾਰੀਆਂ ਬਾਰੇ ਇਹ ਸੋਚਦਾ ਵੀ ਬਾਹਰ ਮੇਰੇ ਪੰਜਾਬ ਦੇ ਲੋਕ ਨਾ ਜਾਣ। ਬੜੀ ਵਧੀਆ ਸੋਚ ਆ। ਜੇ ਅੱਜ ਇਹ ਛੰਦਰਾਂ ਦੇ ਨਾਲ ਉਹਦੀ ਮਦਦ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਮੁੱਖ ਮੰਤਰੀ ਚਿਹਰਾ ਹੋ ਸਕਦਾ।
ਇੱਕ ਹੋਰ ਚੀਜ਼ ਵੀ ਹੈ, ਜਿਹੜੇ ਹੁਣ ਉਹਨਾਂ ਦੇ ਪੋਸਟਰ ਲੱਗੇ ਹੋਏ ਨੇ ਆਪਣੇ ਕਮਲਜੀਤ ਬਰਾੜ ਜੀ ਦੇ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਜੀ ਦੀ ਤਸਵੀਰ ਬਰਾਬਰ ਲਾਈ ਹੋਈ ਆ।
ਹਾਂ।
ਤਾਂ ਹੋਰ ਵੀ ਜਿਹੜੀਆਂ ਸਿੱਖ ਜਥੇਬੰਦੀਆਂ ਜਿਹੜੀਆਂ ਸਮੁੱਚੀ ਸਿੱਖ ਕੌਮ ਲਈ ਲੜਦੀਆਂ ਨੇ, ਉਹ ਵੀ ਭਾਈ ਅੰਮ੍ਰਿਤ ਆਪਣੇ ਕਮਲਜੀਤ ਬਰਾੜ ਦੇ ਨਾਲ ਨੇ।
ਹੂੰ।
ਤਾਂ ਫਿਰ ਇਹ ਲੱਗਦਾ ਵਾ ਵੀ ਭਾਈ ਸੰਧੜਾ ਦੇ ਪਰਿਵਾਰ ਦੇ ਬਰਖਲਾਫ ਨੇ ਉਹ ਲੋਕ, ਫਿਰ ਉਹਨਾਂ ਨੂੰ ਸਤਿਕਾਰ ਮਿਲੂਗਾ ਇਹ ਚੀਜ਼ ਦੇ ਨਾਲ?
ਨਹੀਂ, ਇਹ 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 ਇੱਦਾਂ ਨਹੀਂ ਗੱਲ ਜਿਹੜੀ ਸਤਿਕਾਰ ਨਹੀਂ ਮਿਲਣਾ, ਅਤੇ ਨਾ ਇਹ ਗੱਲ ਜਿਹੜੀ ਹੈਗੀ ਆ ਆਪਾਂ ਦੂਹਰਾ ਚਿਹਰਾ ਕਰਕੇ ਨਹੀਂ, ਇਹ ਗੱਲ ਕਲੀਅਰ ਹੋਣਾ ਪੈਣਾ।
ਹੂੰ
ਕਲੀਅਰ ਕਵਲ ਬਰਾੜ ਨੂੰ ਤਾਂ ਖੁੱਲ੍ਹ ਕੇ ਜਿਹੜਾ ਹੈਗਾ ਨਾ, ਕਿਉਂਕਿ ਇਸ ਵਕਤ ਜੇ ਦੋਵੇਂ ਧਿਰਾਂ ਦੇਖੋ, ਕਵਲ ਬਰਾੜ ਨੂੰ ਵੀ ਪਿਆਰ ਕਰਦੇ ਆ ਲੋਕ, ਛੰਦਰਾ ਪਰਿਵਾਰ ਦਾ ਤਾਂ ਉਹਨਾਂ ਦੀ ਤਾਂ ਦੇਖੋ ਸਾਰਾ ਪਰਿਵਾਰ ਹੀ ਉਹ ਸਿੱਖ ਪੰਥ ਲਈ ਉਹਨਾਂ ਨੇ ਆਪਣਾ ਘਰ ਬਾਰ ਉਜਾੜ ਦਿੱਤਾ, ਉਹ ਤਾਂ ਕੋਈ ਦੋ ਰਾਇਵਾ ਹੀ ਨਹੀਂ।
ਹੂੰ
ਸੋ ਮੈਂ ਬਰਾੜ ਸਾਹਿਬ ਨੂੰ ਕਹਾਂਗੇ ਅਸੀਂ ਵੀ ਕਿਵੇਂ ਨਾ ਕਿਵੇਂ ਉਹ ਆਪਣੀ ਦੂਰਅੰਦੇਸ਼ੀ ਵਰਤ ਕੇ ਉਹ ਆਪਣੇ ਐਲਾਨ ਜਿਹੜਾ ਹੈ ਹਲੇ ਵੀ ਉਹ ਤੇ ਇਹਦੇ ਛੰਦਰਾ ਪਰਿਵਾਰ ਲਈ ਕਰਨ ਤੇ
ਲੁਧਿਆਣੇ ਦੀ ਲੋਕ ਸਭਾ ਦੀ ਸੀਟ ਸ਼ਹੀਦ ਦੇ ਪਰਿਵਾਰ ਤੋਂ ਨਿਛਾਵਰ ਕਰੇ, ਫਿਰ ਸਮੁੱਚੀ ਸਿੱਖ ਕੌਮ, ਹਾਂ, ਮੁੱਖ ਮੰਤਰੀ ਚਿਹਰਾ ਬਣ ਸਕਦਾ ਫਿਰ।
ਹਾਂ ਨਿਸ਼ਾਵਰ ਕਰ ਦੇਣ, ਆਉਣ ਵਾਲੇ ਆਉਣ ਵਾਲੇ ਟਾਈਮ ਦੇ ਵਿੱਚ ਹਾਂ ਮੁੱਖ ਮੰਤਰੀ ਚਿਹਰਾ ਬਣ ਸਕਦਾ।
ਹਾਂ,
ਤੁਸੀਂ ਅੱਜ ਦੀ ਮੇਰੀ ਗੱਲ ਯਾਦ ਰੱਖਿਓ, ਜੇ ਕਿਤੇ ਬਰਾੜ ਇਹ ਫੈਸਲਾ ਲੈ ਲਵੇ ਤਾਂ ਪੰਥਕ ਮੋਰਚੇ ਸਰਾਭੇ ਨੂੰ, ਕਿਉਂਕਿ ਉਹਦਾ ਨਾਲ ਬਹੁਤ ਪਿਆਰ ਆ, ਪਰ ਅਸੀਂ ਛੰਦਰਾ ਪਰਿਵਾਰ ਨੂੰ ਛੱਡ ਕੇ ਬਰਾੜ ਸਾਹਿਬ ਦੀ ਮਦਦ ਨਹੀਂ ਕਰ ਸਕਦੇ ਕਿਸੇ ਵੀ ਕੀਮਤ 'ਤੇ।
ਬਿਲਕੁਲ ਜੀ। ਹੂੰ ਹੂੰ ਵੱਡੀ ਗੱਲ ਹੈ ਜੀ।
ਹਾਂ
ਬਹੁਤ ਧੰਨਵਾਦ ਮਾਸਟਰ ਜੀ ਸਾਡੇ ਨਾਲ ਜੁੜਨ ਲਈ, ਬਹੁਤ ਧੰਨਵਾਦ ਜੀ,
ਹੂੰ ਹਾਂ, ਬਹੁਤ ਤੁਹਾਡਾ ਵੀ ਧੰਨਵਾਦ ਕਿ ਤੁਸੀਂ ਜਿਹੜਾ ਹੈਗਾ ਇਹ ਆਪਣਾ ਦੇਖੋ ਇਕਨੋਮਿਕਲੀ ਬੇਸ਼ੱਕ ਸਾਊਂਡ ਨਹੀਂ ਹੈਗੇ, ਤੁਸੀਂ ਫਿਰ ਵੀ ਪੰਜਾਬ ਦੇ ਵਿੱਚ ਹਰ ਮਸਲੇ ਦੇ ਲਈ ਦੇਵ ਸਰਾਭਾ ਜਿਹੜਾ ਹੈਗਾ ਕਦੇ ਕੌਮੀ ਇਨਸਾਫ ਮੋਰਚੇ ਦੀ ਮੰਗ ਨੂੰ, ਕਦੇ ਬੇਅਦਬੀਆਂ ਦੀ ਮੰਗ ਨੂੰ, ਕਦੇ ਜ਼ਿਮੀਂਦਾਰਾਂ ਦੇ ਉਹ ਦਰਿਆ ਦੇ ਮਸਲੇ, ਕਿੱਥੇ ਕਿੱਥੇ ਪੰਜਾਬੀਆਂ ਦੇ ਮਸਲੇ ਜਿਹੜੇ ਉਠਾਉਂਦੇ ਆ, ਵੀ ਅਸੀਂ ਵੀ ਤੁਹਾਨੂੰ ਸ਼ਾਬਾਸ਼, ਸਿੱਖ ਚਿੰਤਕ ਕੌਂਸਲ ਤੁਹਾਨੂੰ ਸ਼ਾਬਾਸ਼ ਦਿੰਦੀ ਹੈ ਸਰਾਭਾ।
ਬਹੁਤ ਧੰਨਵਾਦ,
ਬਿਲਕੁਲ ਤੁਸੀਂ ਬਹੁਤ ਹੀ ਤਨਦੇਹੀ ਦੇ ਨਾਲ ਲੱਗੇ ਹੋਏ ਹੋ। ਜੇ ਇੱਦਾਂ ਦੇ ਪੱਤਰਕਾਰ ਤੁਹਾਡੇ ਵਰਗੇ ਇਮਾਨਦਾਰੀ ਦੇ ਨਾਲ ਇਹ ਕੰਮ ਕਰਨ ਤਾਂ ਮੇਰਾ ਖਿਆਲ ਆ ਵੀ ਪੰਜਾਬ ਆਪਣੇ ਪੈਰਾਂ 'ਤੇ ਆਪ ਆਉਣ ਵਾਲੇ ਸਮੇਂ 'ਚ ਖੜ੍ਹ ਸਕਦਾ। ਬਹੁਤ ਬਹੁਤ ਧੰਨਵਾਦ।
ਬਹੁਤ ਧੰਨ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ ਸਾਹਿਬ ਵਾਹਿ ਫਤਿਹ। ਸੋ ਮਾਸਟਰ ਜੀ ਨੇ ਦੱਸਿਆ ਕਿ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਸਿੱਖ ਜਿਹਨੇ ਸਿੱਖਾਂ ਦੇ ਲਈ ਸੰਘਰਸ਼ ਕੀਤਾ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਵੋਟਾਂ ਵਿੱਚ ਖੜ੍ਹੇ ਨੇ, ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ 'ਤੇ ਖੜ੍ਹੇ ਨੇ, ਤਾਂ ਜ਼ਰੂਰ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਆ। ਉਹ ਪਰਿਵਾਰ ਦੀ ਵੱਡੀ ਦੇਣ ਆ, ਉਹਨਾਂ ਨੇ ਸਾਡੀ ਡਿੱਗੀ ਹੋਈ ਪੱਗ ਸਾਡੇ ਫੇਰ ਮੁੜ ਕੇ ਸਿਰ 'ਤੇ ਰੱਖੀ ਆ। ਉਹ ਪਰਿਵਾਰਾਂ ਨੂੰ ਪਰਿਵਾਰਾਂ ਨੂੰ ਹਮੇਸ਼ਾ ਜਿਤਾਉਣਾ ਬਣਦਾ ਕਿ ਕਈ ਵਾਰੀ ਉਹ ਖੜ੍ਹ ਵੀ ਚੁੱਕੇ ਨੇ ਪਰ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ। ਇਸ ਵਾਰ ਭਾਈ ਅੰਮ੍ਰਿਤਪਾਲ ਜੀ ਨੂੰ ਬਹੁਮਤ ਨਾਲ ਜਿਤਾਉਣਾ ਬਣਦਾ। ਅਤੇ ਹੋਰ ਵੀ ਜਿਵੇਂ ਲੁਧਿਆਣੇ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਜੀ ਸੰਧੜਾ ਨੇ, ਜਿਹੜੇ ਰਸਪਾਲ ਸਿੰਘ ਸੰਧੜਾ ਦੇ ਪੁੱਤਰ ਨੇ, ਉਹਨਾਂ ਨੂੰ ਵੀ ਵੋਟ ਪਾ ਕੇ ਜ਼ਰੂਰ ਲੋਕ ਸਭਾ ਦੇ ਵਿੱਚ ਪਹੁੰਚਾਉਣਾ ਚਾਹੀਦਾ ਵਾ। ਅਤੇ ਕਮਲਜੀਤ ਬਰਾੜ ਜਿਹੜੇ ਲੁਧਿਆਣੇ ਤੋਂ ਚੋਣ ਲੜ ਰਹੇ ਨੇ, ਤਾਂ ਉਹਨਾਂ ਨੂੰ ਵੀ ਅਪੀਲ ਕੀਤੀ ਆ ਕਿ ਉਹ ਆਪਣੀ ਜਿਹੜੀ ਇਹ ਲੋਕ ਸਭਾ ਦੀ ਲੁਧਿਆਣੇ ਦੀ ਸੀਟ ਆ ਉਹ ਸ਼ਹੀਦ ਪਰਿਵਾਰ ਲਈ ਛੱਡਣ। ਅਤੇ ਜੇ ਉਹ ਐਡਾ ਵੱਡਾ ਫੈਸਲਾ ਲੈ ਲੈਂਦੇ ਨੇ ਤਾਂ ਜਿਹੜੀਆਂ ਸਤਾਈ ਦੇ ਵਿੱਚ ਲੋ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ, ਉਹ ਮੁੱਖ ਮੰਤਰੀ ਚਿਹਰਾ ਵੀ ਬਣ ਸਕਦੇ ਨੇ ਤੇ ਸਮੁੱਚੀ ਸਿੱਖ ਕੌਮ ਦੇ ਦਿਲਾਂ ਦੇ ਉੱਪਰ ਰਾਜ ਕਰਨਗੇ। ਇੱਥੇ ਹੀ ਆਪਣੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।